Welcome back, ਬਹੁਤ ਬਹੁਤ ਸਵਾਗਤ ਹੈ ਜੀ ਘਰੇਲੂ ਇਲਾਜ 'ਚ। ਔਰ ਅੱਜ ਫਿਰ ਇੱਕ ਜ਼ਬਰਦਸਤ, ਬਹੁਤ ਜ਼ਬਰਦਸਤ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਅੱਜ ਉਹਨਾਂ ਬਾਰੇ ਗੱਲ ਕਰਾਂਗਾ। ਤੁਹਾਨੂੰ ਸਭ ਨੂੰ ਪਤਾ ਹੈ ਮੇਰਾ ਕੰਮ ਹੈ ਖੁਸ਼ੀਆਂ ਵੰਡਣਾ, ਔਰ ਅੱਜ ਦੀਆਂ ਖੁਸ਼ੀਆਂ ਮੈਂ ਲੈ ਕੇ ਆਇਆ ਉਹ ਤਮਾਮ ਲੋਕਾਂ ਦੇ ਨਾਲ ਜਿਨ੍ਹਾਂ ਨੂੰ ਗਲੇ 'ਚ ਬੜੀ ਤਕਲੀਫ ਰਹਿੰਦੀ ਹੈ, ਗਲੇ 'ਚ ਦਰਦ ਰਹਿੰਦਾ ਹੈ, ਗਲਾ ਸੁੱਜਿਆ ਸੁੱਜਿਆ ਰਹਿੰਦਾ ਹੈ, ਟੌਨਸਿਲਸ ਦੀ ਸਮੱਸਿਆ ਹੋ ਜਾਂਦੀ ਹੈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਜਦੋਂ ਤੰਗ ਕਰਨੀਆਂ ਸ਼ੁਰੂ ਕਰ ਦਿੰਦੀਆਂ, ਕੋਈ ਗੋਲੀ ਕੰਮ ਨਹੀਂ ਕਰਦੀ। ਇਹ ਵਾਲਾ ਫਾਰਮੂਲਾ ਡੈਫੀਨਿਟਲੀ ਕੰਮ ਕਰੇਗਾ। ਅੱਜ ਮੈਂ ਇੱਕ ਨਹੀਂ ਦੋ ਫਾਰਮੂਲੇ ਦੱਸੂੰਗਾ, ਔਰ ਐਸੇ ਫਾਰਮੂਲੇ ਹੈ ਕਿ ਤੁਹਾਨੂੰ ਪਹਿਲੇ ਦਿਨ ਤੋਂ ਰਿਜ਼ਲਟ ਆਣਾ ਸ਼ੁਰੂ ਹੋ ਜਾਏਗਾ, ਇੰਨਾ ਜ਼ਬਰਦਸਤ ਹੈ, ਠੀਕ ਹੈ। ਔਰ ਦੋਨੋਂ ਚੀਜ਼ਾਂ ਤੁਹਾਡੇ ਘਰ ਅਵੇਲੇਬਲ ਹੈ, ਬੜਾ ਮਜ਼ੇਦਾਰ ਹੈ। ਪਹਿਲਾ ਫਾਰਮੂਲਾ ਸੁਣੋ, ਠੀਕ ਹੈ। ਜਿਨ੍ਹਾਂ ਨੂੰ ਕੋਈ ਵੀ ਗਲੇ ਦੀ ਤਕਲੀਫ ਹੈ, ਗਲੇ 'ਚ ਦਰਦ ਹੈ, ਟੌਨਸਿਲਸ ਬਣ ਜਾਂਦੇ ਹੈ, ਠੀਕ ਹੈ, ਸਵਰ ਗ੍ਰੰਥੀ ਜਿਹੜੀ ਹੈ ਉਹਦੇ 'ਚ ਪ੍ਰੋਬਲਮ ਹੈ, ਵੋਕਲ ਕਾਰਡ ਜਿਹਨੂੰ ਅਸੀਂ ਕਹਿੰਦੇ ਹਾਂ। ਤੁਸੀਂ ਕੀ ਕਰਨਾ ਜੀ, ਸਫੇਦ ਜੀਰਾ, ਜੀਰਾ ਜਿਹੜਾ ਅਸੀਂ ਕਿਚਨ 'ਚ ਯੂਜ਼ ਕਰਦੇ ਹਾਂ, ਉਹ ਤੁਸੀਂ ਥੋੜ੍ਹਾ ਜਿਹਾ ਦਸ ਵੀਹ ਗ੍ਰਾਮ, ਵੀਹ ਕੁ ਗ੍ਰਾਮ ਲੈ ਲਓ ਔਰ ਉਹਨੂੰ ਹਲਕਾ ਜਿਹਾ ਸੇਕ ਲਓ ਤਵੇ ਤੇ, ਔਰ ਸੇਕ ਕੇ ਉਹ ਜਦੋਂ ਤੁਹਾਨੂੰ ਲੱਗੇ ਹਲਕਾ ਜਿਹਾ ਭੁੰਨਿਆ ਗਿਆ ਤੇ ਉਹ ਲੈ ਉਹਨੂੰ ਤੁਸੀਂ ਪੀਸ ਲੈਣਾ, ਪਾਊਡਰ ਬਣਾ ਕੇ ਔਰ ਏਅਰ ਟਾਈਟ ਕੰਟੇਨਰ 'ਚ ਰੱਖ ਲਓ। ਥੋੜ੍ਹਾ ਜਿਹਾ ਸ਼ਹਿਦ ਔਰ ਅੱਧੇ ਚਮਚੇ ਤੋਂ ਥੋੜ੍ਹਾ ਘੱਟ ਪਾਊਡਰ ਲੈ ਕੇ ਦੋਨਾਂ ਨੂੰ ਆਪਸ 'ਚ ਮਿਕਸ ਕਰ ਲਓ ਔਰ ਉਹਨੂੰ ਖਾ ਲਓ, ਚੱਟ ਲਓ। ਔਰ ਉੱਪਰੋਂ ਜੇ ਗੁੰਗੁਣਾ ਪਾਣੀ ਪੀਣ ਦੀ ਇੱਛਾ ਹੋਵੇ ਬੇਸ਼ੱਕ ਪੀ ਲੈਣਾ, ਠੰਡਾ ਪਾਣੀ ਨਾ ਪੀਣਾ। ਰਾਤ ਨੂੰ ਜੋ ਕਰਨਾ ਹੈ ਉਹ ਤਾਂ ਕਮਾਲ ਹੈ, ਜ਼ਬਰਦਸਤ ਹੈ, ਉਹ ਤਾਂ ਇਕੱਲਾ ਕਰ ਲੋਗੇ ਤਾਂ ਵੀ ਕੰਮ ਚੱਲ ਜਾਏਗਾ। ਕੀ ਕਰਨਾ ਹੈ? ਹਲਦੀ ਲੈ ਕੇ ਆਣਾ, ਪਿਓਰ ਹੰਡਰਡ ਪਰਸੈਂਟ ਪਿਓਰ ਹਲਦੀ ਚਾਹੀਦੀ ਹੈ। ਇੱਕ ਪਤਾਸਾ, ਪਤਾਸਾ ਜਿਹੜਾ ਬਾਜ਼ਾਰ 'ਚ ਆਪਾਂ ਦੀਵਾਲੀ 'ਚ ਦੇ ਦਿਨਾਂ 'ਚ ਮਿੱਠੇ ਪਤਾਸੇ ਜਿਹੜੇ ਹੁੰਦੇ ਆ ਉਹਦਾ ਇਸਤੇਮਾਲ ਕਰਦੇ ਹਾਂ। ਉੱਪਰੋਂ ਥੋੜ੍ਹਾ ਜਿਹਾ ਫੋੜ ਲੈਣਾ ਉਹਨੂੰ, ਥੋੜ੍ਹਾ ਜਿਹਾ ਫੋੜ ਕੇ ਉਹਦੇ 'ਚ ਇੱਕ ਚੌਥਾਈ ਚਮਚ ਹਲਦੀ ਦਾ ਪਾ ਲੈਣਾ, ਪਿਓਰ ਹਲਦੀ। ਔਰ ਰਾਤੀ ਸਭ ਕੁਝ ਖਾ ਕੇ ਪਾਣੀ ਪੀ ਲੈਣਾ, ਇਸ ਤੋਂ ਪਹਿਲਾਂ ਪਾਣੀ ਪੀ ਕੇ ਔਰ ਉਹ ਹਲਦੀ ਪਤਾਸੇ 'ਚ ਪਾ ਕੇ ਔਰ ਉਹਨੂੰ ਮੂੰਹ 'ਚ ਰੱਖ ਲੈਣਾ ਔਰ ਅੰਦਰ ਹੀ ਘੁਲਣ ਦੇਣਾ, ਚਬਾਣਾ ਨਹੀਂ, ਠੀਕ ਹੈ। ਔਰ ਉਸ ਤੋਂ ਬਾਅਦ ਜੇ ਪਾਣੀ ਪੀਣਾ ਹੋਵੇ ਤੇ ਅੱਧੇ ਪੌਣੇ ਘੰਟੇ ਬਾਅਦ ਪੀ ਲੈਣਾ। ਸਵੇਰ ਤੱਕ ਤੁਸੀਂ ਕਹੋਗੇ ਜੀ ਕਮਾਲ ਹੋ ਗਈ, ਪੰਜਾਹ ਪਰਸੈਂਟ ਸੱਠ ਪਰਸੈਂਟ ਤੋਂ ਜ਼ਿਆਦਾ ਆਰਾਮ। ਕੁਝ ਦਿਨ ਕਰੋ ਰਿਪੀਟ, ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਹਫਤਾ ਕਰੋ, ਡੈਫੀਨੇਟਲੀ ਗੱਲ ਬਣੇਗੀ, ਠੀਕ ਹੈ। ਬਹੁਤ ਸ਼ਾਨਦਾਰ ਹੈ, ਪੂਰੇ YouTube channel ਤੇ ਨਹੀਂ ਮਿਲੇਗਾ। ਔਰ ਵੀਡੀਓ ਅੱਛਾ ਲੱਗਿਆ ਹੋਏ ਤੇ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਕਰਨਾ ਨਾ ਭੁੱਲਣਾ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much, God bless you.